ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੋ ਗਈ ਤਰੀਕ, ਸਮਝ ਲਓ ਕਿੰਨੀ ਹੋ ਗਈ ਭਾਈ ਤਰੀਕ ਅੱਜ, 13 ਤਰੀਕ ਜੀ। ਤੁਹਾਨੂੰ ਪਤਾ ਹੀ ਹੈ, ਕੱਲ੍ਹ ਆਪਾਂ ਨੇ ਬੀਜ ਭਿਉਂਇਆ ਤਾ, ਜਿਹੜਾ ਲਿਆਂਦਾ ਵਾ ਤਾ ਝੋਨੇ ਦਾ, ਉਹ ਭਿਉਂਤੇ ਵੇ ਤੇ ਬੀਜ, ਤੇ ਅੱਜ ਹੁਣ ਉਹਨਾਂ ਨੂੰ ਕੱਢਣਾ ਜੀ ਟੱਬ ਚੋਂ ਬਾਹਰ ਤੇ ਉਹਨਾਂ ਨੂੰ ਦਾਬ ਦੇਣੀ ਆ। ਦਾਬ ਦੇਣ ਦਾ ਕਾਰਨ ਹੋ ਜਾਂਦਾ ਵੀ ਮਤਲਬ ਬੀਜ ਤੁਰ ਪਵੇ। ਜਦੋਂ ਉਹ ਤੁਰ ਪੈਂਦਾ ਏ, ਤੁਰ ਕੇ ਫਿਰ ਪੁੰਗਰ ਆਂਦਾ ਹੁੰਦਾ ਥੋੜ੍ਹਾ ਥੋੜ੍ਹਾ। ਕਿਸਾਨ ਭਰਾਵਾਂ ਨੂੰ ਤਾਂ ਹੁਣ ਚਲੋ ਪਤਾ ਹੀ ਆ, ਇਹ ਉਹਨਾਂ ਵਾਸਤੇ ਚੀਜ਼ ਦੱਸੀ ਜਾਂਦੀ ਜਿਹਨਾਂ ਨੂੰ ਭਾਈ ਨਹੀਂ ਪਤਾ। ਤੇ ਉਹ ਪੁੰਗਰ ਆਂਦਾ ਜੀ ਥੋੜ੍ਹਾ ਥੋੜ੍ਹਾ, ਫਿਰ ਉਹਦਾ ਛਿੱਟਾ ਲਾਇਆ ਜਾਂਦਾ ਖੇਤ 'ਚ ਤੇ ਪਾਣੀ ਭਰ ਕੇ। ਕਈ ਮੇਰੇ ਵੀਰ ਪਾਣੀ ਭਰਦੇ ਨਹੀਂ, ਕਈ ਏਰੀਆ 'ਚ ਨਾ, ਮੰਨ ਲਓ ਸੁੱਕੇ ਵਿੱਚ ਛਿੱਟਾ ਦੇ ਕੇ ਤੰਗੜੀ ਤੁੰਗੜੀ ਨਾਲ ਇੱਦਾਂ ਰਲਾ ਦਿੰਦੇ ਪੰਜੀ ਨਾਲ, ਥੋੜ੍ਹੀ ਥੋੜ੍ਹੀ ਮਿੱਟੀ ਉੱਪਰ ਪੈ ਜਾਂਦੀ ਹੈ ਦਾਣਿਆਂ ਦੇ ਤੇ ਉਹ ਪਾਣੀ ਛੱਡ ਦਿੰਦੇ ਆ। ਉਹ ਵੀ ਤਰੀਕਾ ਵੈਸੇ ਠੀਕ ਆ, ਪਰ ਕਈ ਏਰੀਆ 'ਚ ਚੱਲਦਾ ਉਹ ਤਰੀਕਾ। ਸਾਡੇ ਏਰੀਏ 'ਚ ਅਸੀਂ ਕਿਆ ਕਰਦੇ ਆ ਜੀ, ਪਾਣੀ ਭਰ ਕੇ ਪੂਰਾ ਐਨ ਕਿਆਰੀ 'ਚ ਮਤਲਬ, ਫਿਰ ਉਹਦੇ ਵਿੱਚ ਛਿੱਟਾ ਦੇ ਦੇਣਾ। ਸਾਡੇ ਏਰੀਏ 'ਚ ਇਹ ਕੰਮ ਚੱਲਦਾ ਜ਼ਿਆਦਾ। ਉਹ ਜਦੋਂ ਮਤਲਬ ਸਮਝ ਲਓ ਇੱਕ ਤਰ੍ਹਾਂ ਦਾ ਗਾਰਾ ਹੋ ਗਿਆ, ਗਾਦ ਹੋ ਗਈ ਪੂਰੀ, ਜਦ ਉਹ ਬੈਠਦੀ ਆ ਐਨ, ਮੰਨ ਲਓ ਪਾਣੀ ਪੀ ਲੈਂਦਾ ਕਿਆਰਾ ਤੇ ਹਲਕਾ ਹਲਕਾ ਉਹਨੇ ਮਿੱਟੀ ਲੱਗ ਜਾਣੀ ਉਹਨੂੰ ਗਾਰੇ 'ਚ ਬੀਜ ਨੂੰ, ਬਸ ਇੰਨੇ 'ਚ ਨਿਕਲ ਜਾਂਦਾ ਉਹ। ਤੇ ਜਿਹੜਾ ਦੂਜਾ ਸਿਸਟਮ ਆ, ਜਿੱਦਾਂ ਹੁਣ ਆਪਾਂ ਪੰਜੀ ਗੈਲ ਰਲਾ ਦਿੰਦੇ ਤੰਗੜੀ ਨਾਲ, ਉਹ ਵਾਲਾ ਸਿਸਟਮ ਸਾਡੇ ਇੱਧਰ ਜਾਣੀ ਪਹਿਲਾਂ ਤਾਂ ਕਰਦੇ ਤੇ, ਜਾਣੀ ਜਿੱਦਾਂ ਹੁਣ ਸਾਡੇ ਤਾਇਆ ਜੀ, ਪਾਪਾ ਜੀ ਨਹੀਂ ਬੀਜਦੇ ਤੇ, ਜਦ ਤਾਂ ਮੈਂ ਦੇਖਿਆ ਕਦੇ ਮਾੜਾ ਮੋਟਾ ਟਾਮਾ ਟੱਲਾ, ਪਰ ਹੁਣ ਨਹੀਂ, ਹੁਣ ਤਾਂ ਕੋਈ ਉਹ ਹੋਊਗਾ ਜੇ ਉੱਦਾਂ ਕਰਦਾ ਹੋਵੇ। ਬਾਕੀ ਚਲੋ ਹਰੇਕ ਦਾ ਭਾਈ ਆਪਣਾ ਆਪਣਾ ਤਰੀਕਾ ਹੁੰਦਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਹੈ ਨਾ। ਤੇ ਬਾਕੀ ਹੁਣ ਭਾਈ ਕੱਢਣਾ ਜੀ ਬੀਜ, ਤੇ ਆ ਜਾਓ ਫਿਰ ਚੱਲਦੇ ਆਂ ਅੱਗੇ, ਕੱਢੀਏ ਬੀਜ ਜਾ ਕੇ, ਹੈ ਨਾ। ਚਲੋ ਫਿਰ ਚੱਲੀਏ। ਲਓ ਜੀ, ਆਪਾਂ ਨੇ ਬੀਜ ਤਾਂ ਦਿੱਤਾ ਫੋਲ। ਵੈਸੇ ਤਾਂ ਇਹ ਕੱਲ੍ਹ ਫੋਲ ਹੋ ਜਾਣਾ ਤਾ ਜਾਂ ਰਾਤ। ਰਾਤੀ ਅਸੀਂ ਗਏ ਵੇ ਤੇ ਮਾੜਾ ਜਿਹਾ ਕਿਤੇ ਕੰਮ, ਤੇ ਇੱਕ ਮੱਕੀ ਨੂੰ ਪਾਣੀ ਛੱਡਿਆ ਹੋਇਆ ਤਾਂ ਉਹਦੇ ਕਰਕੇ ਰਾਤ ਟਾਈਮ ਜਿਹਾ ਨਹੀਂ ਲੱਗਿਆ, ਯਾਦ ਜਿਹਾ ਵੀ ਨਹੀਂ ਰਿਹਾ। ਹੁਣ ਸਵੇਰੇ ਉੱਠਦੀ ਸਾਰ ਆਪਾਂ ਨੇ ਕੱਢਿਆ ਇਹ। ਚਲੋ ਇਹ ਤਾਂ ਵਧੀਆ ਹੀ ਹੈ, ਨਰਮ ਹੋ ਗਿਆ ਵਾ ਐਨ, ਇਹ ਸਗੋਂ ਜਲਦੀ ਤੁਰ ਪੈਣਾ ਹੁਣ। ਤੇ ਆਹ ਹੈਗਾ ਜੀ ਆਪਣਾ ਕਿਹੜਾ ਤਾਂ ਇਹ 131 ਤੇ ਉਹ ਮੈਨੂੰ ਲੱਗਦਾ 26 ਹੈ ਜੀ ਸ਼ਾਇਦ, ਬਾਈ ਨੂੰ ਇਹ ਪਤਾ ਬਾਕੀ। ਤੇ ਇਹ ਕਰਤਾ ਹੁਣ ਆਪਾਂ ਨੇ ਫੋਲਤਾ ਜੀ। ਹੁਣ ਇਹਦੀ ਤਹਿ ਥੋੜ੍ਹੀ ਆਪਾਂ ਨੇ ਬਣਾਈ ਆ ਮੋਟੀ, ਜਿੰਨਾ ਇਹ ਮੋਟਾ ਰਹੂਗਾ ਉਨਾ ਜ਼ਿਆਦਾ ਛੇਤੀ ਤੁਰ ਪੈਂਦਾ। ਇਹ ਮੋਟੇ ਕਰਕੇ ਨਾ ਤਹਿ ਇਹਦੀ, ਇਹ ਛੇਤੀ ਤੁਰ ਪੈਣਾ। ਤੇ ਬਸ ਇਹਨੂੰ ਵੱਧ ਤੇ ਵੱਧ ਆਪਾਂ ਨੇ ਕੱਲ੍ਹ ਸ਼ਾਮ ਤੱਕ ਦੇਖਾਂਗੇ, ਅਗਰ ਥੋੜ੍ਹਾ ਥੋੜ੍ਹਾ, ਇਹ ਤਾਂ ਥੋੜ੍ਹਾ ਥੋੜ੍ਹਾ ਵੀ ਜੇ ਪੁੰਗਰਿਆ ਹੈ ਨਾ, ਬਸ ਜਦੇ ਸਿੱਟ ਦੇਵੇ ਜੀ ਇਹਨੂੰ, ਕਿਉਂਕਿ ਜ਼ਿਆਦਾ ਤੂਈਆਂ ਹੋ ਜਾਂਦੀਆਂ, ਉਹ ਗੁੱਛੇ ਬਣ ਜਾਂਦੇ ਆ। ਗੁੱਛੇ ਬਣੇ ਤੇ ਫਿਰ ਨਾ ਤਾਂ ਛੱਟਾ ਦੇ ਹੁੰਦਾ ਜੀ ਵਧੀਆ, ਤੇ ਉਹ ਗੁੱਛਿਆਂ ਕਰਕੇ ਉਹ ਆਪਸ ਵਿੱਚ ਜਕੜ ਹੋ ਜਾਂਦੀਆਂ ਜੜ੍ਹਾਂ, ਨਾ ਤਾਂ ਛੱਟਾ ਵਧੀਆ ਆਉਂਦਾ ਤੇ ਉਹਦਾ ਧੁੱਪਾਂ ਵਿੱਚ ਵੀ ਡਰ ਰਹਿੰਦਾ। ਜਦੋਂ ਧੁੱਪ ਪੈਂਦੀ ਨਾ, ਉਹ ਫਿਰ ਤੂਈ ਆ ਜਿਹੜੀ ਉਹ ਬਰੀਕ ਜੀ, ਉਹ ਸੁੱਕਦੀ ਬਹੁਤ ਆ। ਇਹਦੇ ਕਰਕੇ ਵੀ ਥੋੜ੍ਹਾ ਜਿਹਾ ਬੀਜ ਤੁਰੇ, ਉਹਨੂੰ ਪਹਿਲਾਂ ਹੀ ਸੁੱਟ ਦਿਓ। ਜਦ ਤੂਈ ਨਿਕਲ ਆਉਂਦੀ ਨਾ, ਜ਼ਿਆਦਾ ਲੰਬੀ ਹੋ ਜਾਂਦੀ ਤੂਈ, ਉਹ ਤੂਈ ਫਿਰ ਧੁੱਪਾਂ ਵਿੱਚ ਸੁੱਕਦੀ ਬਹੁਤ ਆ ਜੀ। ਤੇ ਹੁਣ ਆਪਾਂ ਨੇ ਇਹ ਕਰ ਲਿਆ ਪੱਧਰਾ। ਇਹਦੇ ਉੱਪਰ ਹੁਣ ਦੇਣੀ ਆਪਾਂ ਨੇ ਬੋਰੀਆਂ। ਬੋਰੀਆਂ ਆ ਗਈਆਂ ਜੀ ਗਿੱਲੀਆਂ ਹੋ ਕੇ। ਭਖਾਓ ਹੋ ਜਾਂਦਾ ਵਧੀਆ ਬੋਰੀਆਂ ਨਾਲ, ਭਖਾਓ ਹੋਏ ਤੇ ਫਿਰ ਜਲਦੀ ਤੁਰ ਪੈਂਦਾ ਬੀਜ। ਤੇ ਲਓ ਜੀ, ਇਹਨੂੰ ਬਾਕੀ ਇੱਕ ਅੱਧੀ ਵਾਰ ਪਾਣੀ ਮਾਰ ਦੇਣਾ ਦਿਹਾੜੀ ਮਾ ਨੂੰ, ਦੁਪਹਿਰ ਦੁਪਹਿਰ ਨੂੰ। ਦੋ ਬੋਰੀਆਂ ਨਾਲ ਕੰਪਲੀਟ ਹੋ ਜਾਣਾ ਇਹ। ਲਓ ਜੀ, ਬੋਰੀਆਂ ਗਿੱਲੀਆਂ ਹੋ ਗਈਆਂ ਵੀਆਂ। ਲਓ ਬਾਈ। ਇਹ ਰੱਖ ਛਾਵਾਂ ਵਿੱਚ ਹੁੰਦਾ ਵੈਸੇ, ਕਿਉਂਕਿ ਜੇ ਧੁੱਪਾਂ 'ਚ ਰੱਖੂਗੇ ਫਿਰ ਤਾਂ ਤਕਰੀਬਨ ਬੋਰੀਆਂ ਨੇ ਭਖਾਓ ਦੇਣਾ ਹੀ ਨਹੀਂ, ਸੁੱਕਾ ਹੀ ਰਹਿਣਾ ਸਿਸਟਮ, ਬੋਰੀਆਂ ਵੀ ਜਦੇ ਸੁੱਕ ਜੇ ਕਰਨੀਆਂ। ਬਾਈ ਮਾੜਾ ਜਿਹਾ ਮੈਂ ਕਹਿੰਦਾ ਉਰਾਂ ਨੂੰ ਖਿੱਚ ਦੇ।
ਹੋਰ ਬੋਰੀ ਪਾ ਦਾਂਗੇ।
ਕੋਈ ਹੋਰ ਬੋਰੀ ਗੋਲ ਜੀ ਕਰਕੇ ਰੱਖ ਦੂੰਗੇ ਸਾਈਡ ਪਰ, ਹਨਾ। ਤੇ ਲਓ ਜੀ, ਆਹ ਤਾਂ ਹੋ ਗਿਆ ਆਪਣਾ ਕੰਪਲੀਟ। ਆਹ ਲਓ ਜੀ, ਆਹ ਵੀ ਹੋ ਗਿਆ ਕੰਪਲੀਟ। ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਉੱਪਰ ਨੂੰ ਇਹ ਚੜ੍ਹਾ ਦਿੰਦੇ, ਨਹੀਂ ਬਾਈ, ਦੋ ਦੋ ਉਂਗਲ ਹੋਰ ਕਿਆ ਉੱਪਰ ਨੂੰ ਇਹ ਚੜ੍ਹਾ ਦੇ। ਜ਼ਰੂਰ ਬੋਰੀ ਹੋਰ ਲਾਉਣੀ ਆਪਾਂ। ਹਾਂ, ਇਹ ਚੜ੍ਹਾ ਦੇ ਬਸ।
ਬਸ, ਚੱਲ ਸਰ ਗਿਆ। ਬਸ। ਲਓ ਜੀ, ਬਣ ਗਈ ਗੱਲ। ਇਹ ਹੋ ਗਿਆ ਆਪਣਾ ਕੰਪਲੀਟ। ਲੈ ਬਾਈ, ਇਹਨੂੰ ਵੀ ਬਾਈ ਉੱਪਰ ਨੂੰ ਕਰ ਦੇ ਥੋੜ੍ਹਾ ਥੋੜ੍ਹਾ। ਥੋੜ੍ਹੀ ਜ਼ਿਆਦਾ ਚੱਕ ਕੇ ਨਾ ਬੋਰੀ ਗੱਭੇ ਤੱਕ ਕਰ ਦੇ। ਇੱਕ ਜਗ੍ਹਾ ਤਾਂ ਫਿਰ ਆਏਂ ਆ ਇਕੱਠਾ ਜਿਹਾ ਹੋ ਜਾਣਾ ਨਹੀਂ ਮੂਹਰੇ। ਲਓ ਜੀ, ਇੱਕ ਭਲਾ ਕਿਹੜਾ ਕਿਹੜਾ ਤਾ ਬਾਈ ਬੀਜ ਇਹ? 110 ਨਾ, ਸੌਰੀ, 131।
131 ਔਰ 126।
131 ਔਰ 126। ਲੈ ਭਾਈ, ਬੋਰੀਆਂ ਆਪਣੀਆਂ ਇਹਨਾਂ ਗੈਲੇ ਸਰ ਜਾਣਾ ਹੁਣ, ਨਹੀਂ ਤਾਂ ਇੱਕ ਇੱਕ ਬੋਰੀ ਹੋਰ ਲਾਉਣੀ ਪੈਣੀ ਤੀ। ਥੋੜ੍ਹਾ ਥੋੜ੍ਹਾ ਮੈਨੂੰ ਲੱਗਦਾ ਹੋਰ ਹੋਊਗਾ। ਬੋਰੀ ਦੇਖ ਸਿੱਧੀ ਕਰਕੇ ਇੱਕ ਵਾਰ। ਬਣ ਗਈ ਗੱਲ। ਬਸ ਠੀਕ ਆ, ਉੱਧਰ ਦਾ ਮਾੜਾ ਮੋਟਾ ਕੁਛ ਨਹੀਂ। ਬਸ ਆਈ ਗਈ। ਲਓ ਜੀ, ਬੀਜ ਵਾਲਾ ਕੰਮ ਤਾਂ ਹੋ ਗਿਆ। ਆਹੋ, ਇਹ ਵੀ ਠੀਕ ਆ ਕੰਮ। ਕੋਈ ਇੱਟ ਉੱਟ ਰੱਖ ਦਿੰਦੇ ਆ ਨਾ, ਇੱਟ ਲਿਆਵਾਂ? ਇੱਟ ਰੱਖ ਦਿੰਦੇ ਆ ਇਹਦੇ। ਲਓ ਜੀ, ਆਹ ਕੰਮ ਠੀਕ ਆ। ਹੁਣ ਹਵਾ ਬਿਲਕੁਲ ਨਹੀਂ ਪੈਣੀ ਇਹਨੂੰ। ਇੱਧਰ ਤਾਂ ਠੀਕ ਆ। ਲਓ ਜੀ, ਬੀਜ ਵਾਲਾ ਕੰਮ ਤਾਂ ਗਿਆ ਆਪਣਾ ਹੋ। ਤੇ ਬਾਕੀ ਭਾਈ ਹੁਣ ਸ਼ੁਰੂ ਕਰੀਏ ਚੁਆਈ, ਡੰਗਰਾਂ ਦਾ ਕੰਮ। ਉੱਧਰ ਤਿਆਰ ਪਏ ਆ ਡਰਮ ਆਪਣੇ। ਲਓ ਜੀ, ਉਹ ਤਾਂ ਬੀਜ ਆਪਾਂ ਨੇ ਹੁਣ ਦੱਬ ਤੇ ਜਿਹੜੇ ਭਿਉਂਤੇ ਵੇ ਤੇ ਕੱਲ੍ਹ ਦੇ, ਤੇ ਅੱਜ ਲੱਗੇ ਨਵਾਂ ਬੀਜ ਭਿਉਣ। ਇਹ ਫੇਰ ਬਾਈ ਕੱਲ੍ਹ ਖੈੜ ਤੇ ਲਿਆਂਦਾ?
ਇਹ ਕੱਲ੍ਹ ਖੈੜ ਤੇ ਲਿਆਂਦਾ 128 ਬੀਜ।
128 ਹੈ, ਠੀਕ ਆ, ਠੀਕ ਆ। ਤੇ ਹੁਣ ਲੱਗਿਆ ਜੀ 128 ਭਿਉਣ। ਬਾਕੀ ਬੀਜ ਬਾਈ ਕਮੈਂਟ ਵੀਰਾਂ ਦੇ ਬਹੁਤ ਆਉਂਦੇ, ਕੋਈ ਕਹਿੰਦਾ ਵੀ ਪੂਸਾ 44, ਕੋਈ ਕਹਿੰਦਾ ਵੀ 131 ਵਧੀਆ ਸਾਡੇ ਏਰੀਏ 'ਚ, ਕੋਈ ਕਹਿੰਦਾ ਬਾਈ 131 ਦਾ ਝਾੜ ਨਹੀਂ ਹੈਗਾ ਜਮਾਂ ਹੀ। ਇਹ ਪਰ ਵੀਰ ਹੁੰਦਾ ਇਹ ਆਪਣੇ ਆਪਣੇ ਏਰੀਏ ਪਰ ਡਿਪੈਂਡ ਆ, ਹਨਾ। ਬਾਕੀ ਆਪਣੀ ਆਪਣੀ ਕਹਿ ਲਓ ਵੀ ਦੇਖ ਰੇਖ ਪਰ ਡਿਪੈਂਡ ਹੁੰਦਾ। ਬਾਕੀ ਹੁਣ ਕੋਈ ਕਹਿ ਨਹੀਂ ਸਕਦੇ ਮੇਰਾ ਵੀਰ, ਹਨਾ, ਵੀ ਕਿਹਦੇ ਏਰੀਏ 'ਚ ਕਿੰਨਾ ਝਾੜ ਆਉਂਦਾ ਕਿਹੜੇ ਬੀਜ ਦਾ। ਹੁਣ ਐਂ ਤਾਂ ਬੜੀਆਂ ਝੱਲੀਆਂ ਏਰੀਆ ਏ, ਉੱਥੇ ਪੂਸਾ 44 ਉਹ ਜਣੀ ਪੂਰੀ ਮਸ਼ਹੂਰ ਆ ਨਾ। ਉਹ ਪੂਸਾ 44 ਉਹ ਲਾਉਂਦੇ ਸ਼ੁਰੂ ਤੋਂ ਹੀ।
ਪੂਸਾ 44 ਯਾਰ 212 ਹੀ ਚੱਲਦਾ।
212, ਹਾਂ। ਤੇ ਆਪਣੇ ਆਪਣੇ ਏਰੀਏ ਦਾ ਫਰਕ ਹੁੰਦਾ। ਸਾਡੇ ਏਰੀਏ
ਸਾਡੇ ਏਰੀਏ 'ਚ ਪੂਸਾ ਲੱਗਦੀ ਓ ਨਹੀਂ ਹੈ।
ਸਾਡੇ ਏਰੀਏ 'ਚ ਲੱਗਦੀ ਨਹੀਂ ਪੂਸਾ। ਸਾਡੇ ਏਰੀਏ 'ਚ ਹੁਣ ਤੱਕ ਜ਼ਿਆਦਾ ਲੱਗਦਾ ਰਿਹਾ ਹਾਈਬ੍ਰਿਡ ਏ।
ਤੇ ਇੱਕ ਵੀਰ ਦਾ ਕਮੈਂਟ ਆਇਆ ਵਾ ਤਾਂ, ਪਤਾ ਨਹੀਂ ਕਿੱਥੇ ਤੇ ਤਾਂ ਵੀਰ, ਮੈਂ ਹੁਣ ਭੁੱਲ ਗਿਆ, ਖਾਸੀ ਦੂਰ ਦਾ ਤਾਂ ਬਾਈ, ਬਰਨਾਲਾ ਪਤਾ ਨਹੀਂ ਕਿੱਥੇ ਦਾ ਕਹਿੰਦਾ ਤਾ। ਬਾਈ ਕਹਿੰਦਾ ਯਾਰ ਸਾਡੇ ਤੇ ਲੈ ਜਾਓ 7501, ਕਹਿੰਦਾ ਜਿੰਨਾ ਮਰਜ਼ੀ। ਬਾਈ ਮਿਲੀ ਤਾਂ ਵੀਰੇ ਇੱਧਰ ਵੀ ਜਾਂਦਾ, ਪਰ ਆਪਾਂ ਲਾਉਣਾ ਹੀ ਨਹੀਂ ਹੈ ਕਿ ਕਿਆ ਫਾਇਦਾ ਯਾਰ।
ਰਿਸਕ ਬਹੁਤ ਹੈ। ਰਿਸਕ ਕੀ, ਜੇ ਬਾਅਦ ਚ ਚੱਕੇ ਨਾ ਹੋਇਆ ਫਿਰ?
ਹਾਂ, ਫੇਰ ਫਾਇਦਾ ਕਿਆ ਹਨਾ, ਹਾਈਬ੍ਰਿਡ ਦਾ ਥੋੜਾ ਰੌਲਾ ਚੱਲਦਾ, ਤੇ ਤਾਂ ਕਰਕੇ ਆਪਾਂ ਕਾਹਨੂੰ ਰਿਸਕ ਲੈਣਾ ਹਨਾ। ਤੇ ਲਓ ਜੀ, ਹੁਣ ਬੀਜ ਆਪਣਾ ਗਿਆ ਖੁੱਲ, ਇਹਨੂੰ ਵੀ ਪਾ ਦਈਏ ਵਿੱਚ। ਬਾਕੀ ਥੋੜੀ ਬਾਈ ਬਾਸਮਤੀ ਵੀ ਲਾਉਣੀ, ਅੱਧਾ ਕੁ ਕਿੱਲਾ ਯਾਰ।
ਨਾ, ਬਾਸਮਤੀ ਆਪਾਂ ਵੱਧ ਲਾ ਦੇਣੀ ਐਤਕੀ, 4 ਕਿੱਲੇ ਲਾ ਦੇਣੇ ਆ।
ਮੱਕੀ ਵਾਲੇ?
ਮੱਕੀ ਬੀਜੀ ਵੀ, ਹਾਂ।
ਹਾਂ, ਹਾਂ, ਹਾਂ।
ਅਚਾਰ ਪਾ ਕੇ ਫਿਰ ਉੱਤੇ ਬਾਅਦ 4 ਕਿੱਲੇ ਲਾ ਦਾਂਗੇ।
ਅੱਛਾ, ਉਹ ਮੱਕੀ ਦੇ ਲਾ ਦੇਣੇ।
ਹਾਂ, ਹਾਂ।
ਨਾ, ਉਹਦੇ ਬਾਸਮਤੀ ਦੇ।
ਬਾਸਮਤੀ ਦੇ।
ਠੀਕ ਆ, ਠੀਕ ਆ। ਆਹੋ, ਇਹ ਵੀ ਠੀਕ ਆ ਯਾਰ।
ਅੱਗੇ ਉਹਨਾਂ 'ਚ ਹਾਈਬ੍ਰਿਡ ਲੱਗਦਾ ਹੁੰਦਾ ਤਾ।
ਹਾਂ, ਹਾਂ, ਹਾਂ।
ਅੱਗੇ ਆਪਾਂ ਹਾਈਬ੍ਰਿਡ ਲਾ ਦਿੰਦੇ ਤੇ।
ਮੈਂ ਕਹਿੰਦਾ 1509 ਲਾ ਦਈਏ ਯਾਰ।
ਹਾਂ, 1509 ਹੀ ਦੇਖਾਂਗੇ।
ਹਨਾ?
ਹਾਂ।
1509 ਦਾ ਉਹ ਝਾੜ ਵੀ ਚੰਗਾ। ਜੇ ਹੋਰ ਨਹੀਂ ਪਰਮਲ ਜਿੰਨੀ ਦਾ, ਪਰਮਲ ਤੇ ਮਾੜੀ ਮੋਟੀ ਘੱਟ ਨਿਕਲਦੀ।
ਬੀਜ ਤਾਂ ਬਾਸਮਤੀ ਦਾ 1847 ਵੀ ਬਹੁਤ ਵਧੀਆ।
ਹਾਂ, ਨਾਲੇ ਸੋਧਿਆ ਵਾ ਉਹ।
ਹਾਂ, 1847 ਵੀ ਬਹੁਤ ਵਧੀਆ, ਨਹੀਂ ਫਿਰ 1847 ਦੇਖਾਂਗੇ।
ਹਾਂ, ਹਾਂ, ਹਾਂ। ਤੇ ਇੱਕ 2111 ਹਨਾ, ਇੱਕ ਤਾਂ 1121 ਹੈ, ਇੱਕ 2111 ਪਿਛਲੇ ਸਾਲ ਮਤਲਬ ਆਇਆ ਤਾ ਸ਼ਾਇਦ।
ਬਾਸ ਨਾ, ਨਾ, ਬਹੁਤ ਪੁਰਾਣੇ ਬੀਜ ਆ 1121 ਦਾ।
ਨਾ, ਨਾ, ਇੱਕ 2111 ਆਇਆ ਤਾ ਪਿਛਲੇ ਸਾਲ ਸ਼ਾਇਦ। ਉਹ ਕਹਿੰਦੇ ਸੋਧਿਆ ਵਾ ਬੀਜ, ਪਤਾ ਨਹੀਂ ਕੁਛ ਏਦਾਂ। ਬਾਕੀ ਪਤਾ ਨਹੀਂ ਹੁਣ।
ਬਾਸਮਤੀ ਨੂੰ ਯਾਰ ਬਿਮਾਰੀ ਬਹੁਤ ਪੈਂਦੀ ਆ, ਇੱਕ 1509 ਜ਼ਿਆਦਾ ਵਧੀਆ ਵਾ। ਹਾਂ। ਜ਼ਿਆਦਾ ਬਿਮਾਰੀ ਆ। ਲੇਕਿਨ ਐਂ ਵੀ ਕੰਬਾਈਨ ਕੰਬੂਨ ਕਾ ਵਢਾ ਕੇ ਵਿਕ ਜਾਂਦੀ ਆ।
ਹਾਂ। ਆਹੋ, ਕੰਬਾਈਨ ਗੈਲ ਵੀ ਵੱਢ ਹੋ ਜਾਂਦੀ।
ਵਿਕ ਜਾਂਦੀ ਆ, ਜਿਹੜੀਆਂ ਦੂਈਆਂ ਇਹ ਕੰਬਾਈਨ ਗੈਲ ਨਹੀਂ ਵੱਢ ਹੁੰਦੀਆਂ।
ਹਾਂ, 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 ਹਾਂ।
ਲੇਬਰ ਤੇ ਐਂ ਲੇਬਰ ਦਾ ਚੜਾਉਣੇ ਕਰਕੇ ਯਾਰ, ਇੱਕ ਤਾਂ ਆਪਣੇ ਏਰੀਏ 'ਚ ਥੋੜਾ ਜਾਨਵਰ ਜ਼ਿਆਦਾ ਹੈ, ਫਿਰ ਜਾਂ ਜਾਨਵਰ ਨਹੀਂ ਲਗਾਇਆ, ਘੁੰਮੀ ਜਾਂਦੀਆਂ, ਉਹ ਝਾੜਦੀਆਂ ਬਹੁਤ।
ਝਾੜਦੀਆਂ ਬਹੁਤ ਆ, ਇਹ ਵੀ ਗੱਲ ਆ।
ਉਹਦੇ ਕਰਕੇ ਫਿਰ ਨਾ ਕੰਬਾਈਨ ਵਾਲਾ ਹੀ ਸੌਦਾ ਲੋਟ ਆ।
ਹਾਂ, ਹਾਂ, ਹਾਂ। ਲਓ ਜੀ, ਬੀਜ ਸਾਡਾ ਭਿਓ ਹੋ ਗਿਆ ਇਹ। ਹੁਣ ਪਾਈਏ ਇਹਦੇ 'ਚ ਪਾਣੀ। ਟੱਪਾਂ 'ਚ ਪਾ ਹੋ ਗਿਆ। ਸਾਈਡ ਜੇ ਪੰਨੂ ਲਾ ਦੀ ਬਾਈ ਮਾੜਾ ਜਿਹਾ। ਸਾਈਡ ਜੇ ਪੰਨੂ ਲਾ ਦੀ ਟੱਪ ਕੱਲ, ਇਹ ਭਾਂਡੇ ਭੁੰਡੇ ਧੋਣ ਨੂੰ ਦਿੱਕਤ ਹੁੰਦੀ ਖਾਸੀ ਉਰੇ ਨਾ, ਆਹ ਕੱਪੜੇ ਕੁੱਪੜੇ ਧੋਣੇ ਨੂੰ। ਪਹਿਲਾਂ ਹੀ ਸਾਈਡ ਪੰਨੂ ਕਰਕੇ ਭਰ ਦੇ ਇਹਨਾਂ ਨੂੰ। ਵਾਹ, ਇੱਥੇ ਲਾ ਦੇ। ਲਓ ਜੀ, ਹੁਣ ਆ ਗਏ ਆਪਾਂ ਡੰਗਰਾਂ ਵੱਲ। ਮੱਝਾਂ ਨੂੰ ਕੱਖ ਪਾ ਤੇ ਮੱਝਾਂ ਤਾਂ ਰਹੀਆਂ ਖਾ ਜੀ, ਤੇ ਹੁਣ ਗਾਵਾਂ ਲੱਗੇ ਕੱਢਣ। ਲਓ ਜੀ, ਆਹ ਰਹੀਆਂ ਗਾਵਾਂ।
ਲਓ ਜੀ, ਆਹ ਨਵੀਂ ਗਾਂ ਆ ਜਿਹੜੀ ਲਿਆਂਦੀ ਤੀ, ਇਹ ਵੀ ਹੁਣ ਲੱਗੀ ਮਾੜਾ ਜਿਹਾ ਵਿੱਚ ਖੜਨ। ਪਹਿਲਾਂ ਤਾਂ ਲੜੀ ਹੋ ਜਾਂਦੀ ਤੀ, ਭਿੜੀ ਹੋ ਜਾਂਦੀ ਤੀ ਗਾਇਆਂ ਨਾਲ। ਹੁਣ ਇਹਦਾ ਲੱਗਿਆ ਹੁਣ ਉਰੇ ਖੜਨੇ ਦਾ ਪਤਾ। ਲਓ ਜੀ, ਹੁਣ ਇਹਨੂੰ ਪਤਾ ਲੱਗ ਗਿਆ, ਹੁਣ ਖੜਨ ਲੱਗ ਗਈ। ਪਹਿਲਾਂ ਦੋ ਦਿਨ ਇਹਨੇ ਬਹੁਤ ਰੇਲ ਬਣਾਈ ਜੀ ਗਾਇਆਂ ਦੀ, ਕਿਉਂਕਿ ਇਹਦੇ ਸਿੰਗ ਆ, ਹੋਰ ਦੇ ਸਿੰਗ ਹੈ ਨਹੀਂ। ਇਹਦੇ ਸਿੰਗਾਂ ਤੇ ਹਰੇਕ ਹੀ ਡਰਦੀ ਆ, ਤਾਂ ਕਰਕੇ। ਉੱਦਾਂ ਦੁੱਧ ਨੂੰ ਠੀਕ ਆ ਵੱਛੀ, ਵਧੀਆ ਆਪਣਾ ਬੁੱਤਾ ਸਾਰੀ ਜਾਣਾ ਇਹਨੇ। ਲਿਆ ਵੀ ਬਿੱਟੂ ਇੱਥੇ ਇਹਨੂੰ ਪਹਿਲੇ ਨੰਬਰ ਪਰ। ਅਜੇ ਇਹਨੂੰ ਖੜਨੇ ਦਾ ਪਤਾ ਨਹੀਂ ਹੈ ਨਵੀਂ ਕਰਕੇ, ਹੌਲੀ ਹੌਲੀ ਲੱਗੂਗਾ ਪਤਾ। ਚਲੋ ਫਿਰ ਬੰਨੀਏ ਜੀ ਹੁਣ ਕੱਲੀ ਕੱਲੀ ਗਾਂ, ਉਹਤੇ ਬਾਅਦ ਕਰੀਏ ਚੁਆਈ ਸ਼ੁਰੂ। ਅੱਜ ਝੱਲੀਆਂ ਵੀ ਵੈਸੇ ਆਪਣਾ ਕੰਮ ਨਿਬੜ ਗਿਆ ਜੀ ਤੂੜੀ ਦਾ। ਬਾਈ ਉੱਥੇ ਨੂੰ ਗਿਆ ਹੋਇਆ, ਸ਼ਾਇਦ ਆ ਜਾਵੇ ਹੁਣ ਚੁਆਈ ਦੇ ਟਾਈਮ ਨੂੰ, ਨਹੀਂ ਤਾਂ ਫਿਰ ਕੱਲਿਆਂ ਨੂੰ ਇਹ ਕਰਨੀ ਪੈਣੀ ਆ। ਚਲੋ ਫਿਰ ਬੰਨੀਏ ਜੀ। ਬੱਲੇ।
ਆਪਣੇ ਤੌਲੀਏ ਬਹੁਤ ਹੋਏ ਵੀ, ਮੈਂ ਕਿਹਾ ਕੰਬਲ।
ਤੌਲੀਏ ਦਾ ਫਿਰ ਹੁਣ ਹੋਣਾ ਹੀ ਆ।
ਮੈਂ ਕਿਹਾ ਕੰਬਲ, ਕੰਬਲ ਕਹਿਣ ਲੱਗੀ ਤੀ ਮੈਂ ਤਾਂ। ਕਿਹਦੇ ਆ ਇਹ?
ਇਹ ਤਿੰਨ, ਜਿੰਨੇ ਬੰਦੇ ਉਨੇ ਕੰਬਲ।
ਉਨੇ ਤੌਲੀਏ, ਮੰਮੀ ਵੀ ਕੰਬਲੇ ਲੱਗ ਗਈ।
ਉਨੇ ਕੰਬਲ ਨੂਰ ਦੇ ਆਏ ਚਾਹੀਦੇ।
ਉਨੇ ਹੀ ਤੌਲੀਏ ਭਾਈ।
ਇੱਕ ਆ ਡੈਡੀ ਦਾ, ਇੱਕ ਆ ਮੰਮੀ ਦਾ, ਦੋ ਡੈਡੀ ਦੇ ਹੀ ਆ। ਆ ਇੱਕ ਤਾਂ ਵਿਚਾਰਾ ਜਿਹਦੇ ਕੋਲ ਮਰਜ਼ੀ ਚੱਲ ਜਾਂਦਾ।
ਆ ਵਿਚਾਰਾ ਪਹਿਲਾਂ ਮੇਰਾ ਹੁੰਦਾ ਤਾ।
ਕੋਲ ਤਾਂ ਪਹਿਲਾਂ।
ਕਦੀ ਡੈਡੀ ਕੋਲ।
ਹੁਣ ਬਿੰਦਾ ਸਹੁਰੇ ਵਾਲਾ ਵਰਤਦਾ ਕਿਆ?
ਹੋਰ।
ਹੁਣ ਭਾਈ ਇਹ ਮਿਕਸ ਹੋ ਗਿਆ।
ਉਧਰ ਗ੍ਰੀਨ ਜਿਹਾ ਨਹੀਂ ਆਪਣੇ ਦਰਵਾਜ਼ੇ ਤੇ, ਉਹ ਵਰਤ ਹੋਈ ਜਾਂਦਾ।
ਇਹਦੇ ਨਾਲ ਦਾ ਉਹ, ਹਾਂ।
ਇਹਦੇ ਨਾਲ ਦਾ। ਉਹਦਾ ਕੱਪੜਾ ਜਿਹਾ ਹੋਰ ਲੱਗਦਾ ਮੰਮੀ, ਇਹ ਹੋਰ ਚੀਜ਼ ਲੱਗਦੀ।
ਨਹੀਂ, ਉਹੀ ਆ।
ਹੈਂ, ਉਹੀ ਆ। ਉਹ ਮੁਲਾਇਮ ਜਿਹਾ ਨਹੀਂ ਹੈ।
ਇੱਕ ਨਹੀਂ ਹੈ ਫਿਰ ਇਹ ਵੀ।
ਉਹ ਫਰਕ ਹੋ ਜਾਂਦਾ।
ਇਹ ਫਰਕ ਹੈ, ਇਹ ਫਰਕ ਹੈ।
ਅੱਜ ਗਰਮੀ ਕਿੰਨੀ ਆ।
ਗਰਮੀ ਬਹੁਤ ਆ ਅੱਜ।
ਅੱਜ ਜ਼ਿਆਦਾ ਲੱਗ ਰਹੀ ਮੈਨੂੰ, ਅੱਗੇ ਤਾਂ ਚੱਲਣ ਨਹੀਂ ਕਦੇ ਹੁੰਦੀ।
ਮਰੋੜ ਜਿਹਾ ਬਹੁਤ ਹੋਇਆ ਵਾ, ਮੀਂਹ ਦਾ ਕੁਛ ਨਹੀਂ ਪਤਾ।
ਹਵਾ ਚੱਲਦੀ, ਹਵਾ ਨਹੀਂ ਨਾ ਚੱਲਦੀ ਜਮੇ ਹੀ।
ਹਾਂ, ਕਿਹੜੇ ਟਾਈਮ ਪੈ ਜਾਵੇ।
ਗੁੰਮ ਸੁੰਮ ਜਿਹਾ ਮੌਸਮ ਹੈ, ਗੁੰਮ ਸੁੰਮ।
ਵੈਸੇ ਉਹ ਆਪਣੀ ਤੂੜੀ ਦਾ ਨਿਬੜ ਗਿਆ ਕਿ ਹਾਲੇ ਰਹਿੰਦਾ?
ਆਪਣੀ ਦਾ ਝੱਲੀਆਂ ਵੀ ਅੱਜ ਨਿਬੜ ਗਿਆ।
ਚਲੋ ਖਤਮ।
ਹੁਣ ਪਿੰਡ ਇੱਕ ਦਿਹਾੜੀ ਦਾ ਕੰਮ ਰਹਿ ਗਿਆ ਬਸ।
ਇੱਕ ਦਿਹਾੜੀ ਦਾ ਤੂੜੀ ਬਣਾਉਣਾ ਦਾ, ਇੱਕ ਗੁੱਪ ਦਾ।
ਹਾਂ, ਕੁੱਪ ਵੀ ਬਣਾਉਣਾ ਇੱਕ।
ਆਹੋ ਫਿਰ ਦੋ।
ਤਗੜੀਆਂ ਹੋ ਜਾਓ ਤਗੜੀਆਂ,
ਇੱਕ ਨਹੀਂ, ਕੁੱਪ ਨੂੰ ਤਾਂ ਮੈਨੂੰ ਲੱਗਦਾ 2 ਕੁ ਦਿਨ ਲੱਗ ਜੂਗੇ। ਇੱਕ ਦਿਹਾੜੀ 'ਚ ਥੋੜੀ ਕੁੱਪ ਬੰਨ ਹੋਣਾ।
ਜੇ ਛੋਟਾ ਬੰਨਣਾ ਫਿਰ ਤਾਂ ਬੰਨ ਹੋ ਜਾਂਦਾ, ਇਹ ਬੜਾ ਫਿਰ ਤਾਂ।
ਨਹੀਂ, ਬੜਾ ਹੀ ਹੋ ਜਾਣਾ।
ਉਹਨਾਂ ਨੇ 2 ਕੁ ਦਿਨ ਲਾ ਹੀ ਦੇਣੇ ਆ।
ਮੰਨ ਲਾ ਹੁਣ 6 ਟਰਾਲੀਆਂ ਆਪਣੀਆਂ ਟੋਏ 'ਚ ਪਈਆਂ ਚਾਰ ਵਾਲੇ 'ਚ।
ਨਹੀਂ,
ਹਾਂ ਪੁੱਤ, ਉਹ ਵੀ ਵਿੱਚ ਪਾਣੀ ਆ।
ਔਰ ਉਹ ਤੇ ਬਾਅਦ ਹਾਂ ਉਹ ਜੇ
ਕਿਆ ਹੋ ਗਿਆ ਪੁੱਤ?
ਉਹ ਤਾਂ ਦੱਸੋ ਮੈਨੂੰ।
ਤਾਂ ਵਿੱਚ ਆ ਗਈਆਂ ਵਿੱਚ ਪਾ ਦੇਣੀਆਂ, ਨਹੀਂ ਫਿਰ ਬਾਹਰੇ ਢੱਕ ਦੇਣੀਆਂ।
ਹਾਂ।
ਉਹ ਤਾਂ ਕਹਿੰਦੇ ਉੱਥੇ ਢੱਕਣੀਆਂ,
ਅੱਛਾ।
ਆਹੋ, ਨਹੀਂ ਉੱਥੇ ਢੱਕ ਦੇਣੀਆਂ ਉਹ।
ਕਹਿੰਦੇ ਉਹਨੇ ਬਾਹਰ ਦੀ ਬਾਹਰ ਉੱਥੇ ਤੇ ਪਈ ਹੋ ਜਾਂਦੀ ਆ ਆਪਣੀ ਤੂੜੀ ਤੇ ਲੱਗੀ ਜਾਂਦੀ ਸੋਹਣੀ।
ਹਾਂ, ਉਹਨੂੰ ਚਲੋ ਬਾਹਰ ਰੱਖ ਲੂੰਗੇ, ਫੇਰ ਵੀ ਇੱਕ ਦਿਹਾੜੀ ਵਿੱਚ ਹੁਣ ਤਿੰਨ ਚਾਰ ਤਾਂ ਉੱਥੇ ਗਿਰੀਆਂ ਵੀਆਂ ਸਾਈਡ ਪਰ ਕੁੱਪ ਵਾਸਤੇ।
ਕਿਆ ਹੋ ਗਿਆ ਪੁੱਤ ਤੁਹਾਨੂੰ?
2 ਦਿਨ ਆਰਾਮ ਨਾਲ ਲਾ ਦੇਣੇ ਇਹਨਾਂ ਨੇ।
ਸੁਸਤੀ ਨੀ ਅੱਜ ਚੱਕ ਹੋਈ ਤੇਰੀ? ਕਿਆ ਸੁਸਤੀ ਨੀ ਚੱਕ ਹੋਈ?
ਉਹ ਮੈਂ ਤਾਂ ਇਹ ਕਹਿੰਦੀ ਤੀ ਵੀ ਫਿਰ ਇਹ ਕਿੱਦਾਂ ਕਵਰ
ਹਾਂ,
ਚੱਲ
ਕਰਨਾ ਜਾਲ ਪਾਇਆ ਵਾ ਜਿਹੜਾ,
ਇਹ ਤਾਂ ਕਵਰੇ ਆ ਹੁਣ,
ਇਹਦੇ ਉੱਪਰ ਪੱਲੀ ਵਿਛਾ ਹੋਣੀ।
ਇਹਦੇ ਪਰ ਉਹ ਤਰਪਾਲ ਪੈ ਗਈ।
ਜਿੱਦਾਂ ਹੁਣ ਇਹਨੂੰ ਲਿਆਈ ਵੀ।
ਨਹੀਂ, ਆ ਜਿਹੜੀ ਸਾਈਡਾਂ ਵਾਲੀ ਆ, ਇਹਦੇ ਪਰ ਕਾਗਜ਼ ਪਾ ਦੇਣਾ ਲਿਆ ਕੇ।
ਹਾਂ, ਉਹੀ ਕਹਿੰਦੀ।
ਹਾਂ, 6-7
ਉਹੀ ਤਾਂ ਹੈ, ਕਾਗਜ਼ ਤਾਂ ਪੈਣਾ।
ਮੀਂਹ ਪੈਣਾ ਤਾਂ ਚੱਲ ਦੱਬ ਜਾਂਦੀ ਹੁੰਦੀ ਹੈ ਨਾ,
6-7 ਫੁੱਟ ਚੌੜਾ ਕਾਗਜ਼ ਲਿਆ ਕੇ ਨਾ, ਲੰਬਾ ਮਿਲ ਜਾਂਦਾ ਹੁੰਦਾ, ਉਹ ਅਚਾਰ ਦੀਆਂ ਸਾਈਡਾਂ ਪਰ ਲਾਉਣ ਵਾਸਤੇ ਹੁੰਦਾ।
ਫੇਰ ਵੀ ਇਹਨੇ ਬਹੁਤ ਕਵਰ ਕਰ ਲਿਆ, ਨਹੀਂ ਤਾਂ ਕੁੱਪ ਕੁੱਪ ਬਣ ਪਾਗਲ ਹੋ ਜਾਣਾ ਤਾਂ ਫੇਰ ਵੀ ਬਹੁਤ ਕਵਰ ਕਰ
ਹਾਂ,
ਉਹ ਤਾਂ ਖੜ ਜਾ, ਇਹਨੂੰ ਖੋਲ ਨਾ
ਲਿਆ ਨੇ।
ਲੈ ਅੱਜ ਸਵੇਰੇ ਦੋ ਜਣੇ ਦੇਖਣ ਆ ਗਏ ਪਿੰਡ ਦੇ, ਉਹ ਕਹਿੰਦੇ
ਦੇ।
ਹਾਂ
ਯਾਰ ਕੁੱਪਾਂ ਨਾਲੋਂ ਸਸਤਾ ਸੌਦਾ।
ਬੰਨਣ ਵਾਲਿਆਂ ਨੇ ਤਾਂ ਬੰਨੀ ਜਾਣੀ ਸੀ, ਸਾਡੀ ਰੋਟੀਆਂ ਪਕਾ ਪਕਾ ਮੱਤ ਮਾਰੀ ਜਾਣੀ, ਇਹਨਾਂ ਤਾਂ ਬੰਨੀ ਜਾਣਾ ਸੀਗਾ।
ਹਾਂ, ਤਾਂ ਹੀ ਮੈਂ ਕਹਿੰਦੀ ਆ ਵੀ ਆਪਾਂ ਨੂੰ ਫਾਇਦਾ ਹੋ ਗਿਆ।
ਉਹ ਨਹੀਂ ਚੱਲ ਰੋਟੀਆਂ ਫੇਰ ਹੁਣ ਆਏ ਆ ਵੀ ਕੰਮ ਵੀ ਹੋ ਗਿਆ ਆਪਣਾ,
ਰੋਈ ਦਾ ਨਹੀਂ ਹੁੰਦਾ ਪੁੱਤ।
ਹਾਂ, ਐ ਕਿ ਥੋੜਾ ਜਿਹਾ
ਠੀਕ ਨੀ।
ਕਿਆ ਹੋ ਗਿਆ?
ਨੂਰੂ, ਕਿਆ ਹੋ ਗਿਆ ਪੁੱਤ ਤੈਨੂੰ?
ਸੌਖਾ ਹੋ ਗਿਆ।
ਇਹ ਜਸਮੀਨ, ਉਹ ਲਿਆਈ ਮਾੜੀ ਜੀ ਕਰ ਦੇ ਜੀ। ਆ ਵੱਡਾ ਇਹਦੀ ਡੋਰ ਜੀ, ਆਹ ਨਿਕਲੀ ਵੀ ਵਿੱਚ ਦੇ।
ਕਿਆ ਹੋ ਗਿਆ?
ਇਹਨੂੰ ਨਾਲੇ ਪਾਣੀ ਲਿਆ ਦੇ ਥੋੜਾ ਜਿਹਾ, ਸੁੱਕੀ ਹੋ ਗਈ।
ਨੇ ਨਿੱਕਰ ਚੋਂ ਨਿਕਲੀ ਵੀ ਇਹ ਨਿੱਕਰ ਹੋਰ ਪਾ ਦੇ ਮੰਮੀ।
ਆਉਂਦੀ ਨੀ।
ਲਿਆ ਦਿੰਦੇ ਆ। ਅਗਲੀ ਨੇ ਮਾਸੀ ਦੀ ਨਿੱਕਰ ਪਾਈ ਪਈ ਆ,
ਜਸਮੀਨ ਲਿਆਈ।
ਅੱਛਾ ਅੱਛਾ, ਠੀਕ ਆ ਠੀਕ ਆ।
ਮਾਸੀ ਦੀ, ਮਾਸੀ ਦੀ। ਆਹੋ ਆਹੋ ਆਹੋ।
ਸ਼ੁਭ ਮਾਸੀ ਦੀ ਹੈ।
ਤੂੰ ਤਾਂ ਵੇਖ ਲੈ, ਪਾਪਾ ਜੀ ਕਿੱਥੇ ਗਏ ਵੇ ਆ?
ਲੈ ਲਿਆ।
ਲਿਆ ਦਿੰਦੀ ਮੰਮੀ।
ਰੋਪੜ।
ਰੋਪੜ ਦਾ ਗੇੜਾ ਡੈਡੀ ਜੀ ਦਾ।
ਕਾਹਦਾ?
ਉਹ
ਵੈਸੇ
ਦਾਤੀ ਚਲਾਉਣ।
ਗੋਡਿਆਂ ਦੀ ਐਕਸਰਸਾਈਜ਼ ਕਰਨ ਚੱਲ ਜਾਂਦੇ ਪਾਪਾ ਜੀ।
ਮੈਂ ਦਾਤੀ ਦਿੱਤੀ ਵੀ ਆ ਉਹਨੇ,
ਕਿਹਨੇ?
ਦੰਦੇ ਦਾਂਤ
ਰਾਜੂ ਨੇ।
ਬਿੱਟੂ ਨੇ?
ਹਾਂ ਨਾ, ਬਿੱਟੂ ਨੇ।
ਕਢਾਉਣੇ ਪਏ।
ਅੱਛਾ ਅੱਛਾ, ਦੰਦੇ ਕਢਾਉਣ ਗਏ ਰਾਤੀ ਨੂੰ।
ਕਹਿੰਦਾ ਦੰਦੇ ਕਢਾ ਕੇ ਲਿਆਉਣੇ ਆ। ਹੋਰ
ਮੈਂ ਤੇਰੀ ਵੀ ਨਹੀਂ ਹਲੇ ਤੱਕ ਵਿਆਹ ਵਾਲੀ ਉਹ ਬਣੀ ਮੂਵੀ।
ਉਹ ਕਰਿਆ ਹੁਣ ਫੋਨ, ਦੋਹੇ ਲਿਆਣੀਆਂ।
ਚੱਲ ਵਿਆਹ ਤਾਂ ਹੋ ਗਿਆ,
ਕਹਿੰਦੇ ਬਣੇ ਨਹੀਂ, ਕਹਿੰਦੇ ਬਣੀ ਨਹੀਂ। ਮੈਂ ਲੈ ਦੱਸ, ਕਹਿੰਦੀ ਵਿਆਹ ਤਾਂ ਹੋ ਗਿਆ।
ਲਿਆਈ ਲਿਆ, ਨਿੱਕਰ ਲਿਆ ਨਹੀਂ ਹੋਰ ਨਹੀਂ ਪੁੱਤ, ਉਹ ਲਿਆ ਪਹਿਲਾਂ ਮਾੜੀ ਜੀ।
ਉਹ ਕਰਿਆ ਹੁਣ ਫੋਨ, ਦੋਹੇ ਲਿਆਣੀਆਂ ਹੁਣ ਇੱਕ ਅੱਧੇ ਦਿਨ ਚ ਬਸ।
ਪਾਈ। ਉਹ ਪੁੱਤ, ਉਹ ਦੇਖੀ, ਚਾਚੀ
ਬਣ ਜੂਗੀ ਤੇਰੀ।
ਵੀ ਤਾਂ ਮੈਂ
ਕਾ ਬਾਅਦ।
ਨਾ ਬਣ ਜੂਗੀ ਤੇਰੀ।
ਨੂਰੂ, ਚਾਚੀ ਗੱਲ ਤਾਂ ਬੁਲਾ ਦੇ ਮੇਰਾ ਪੁੱਤ।
ਚਾਚੀ ਕਾ ਛੋਣਾ ਪੁੱਤ ਹੈ।
ਪਾਪਾ ਦਾ ਕਰ ਦੇ ਇੱਕ। ਆਏ ਆਏ, ਹੌਲੀ ਹੌਲੀ ਗਰਮ ਹੋਊਗਾ ਇੰਜਣ, ਹਜੇ ਸੁੱਤੀ ਪਈ ਉੱਠੀ। ਪਾਪਾ ਕਰ ਦੇ ਇੱਕ। ਆਏ, ਨਾਲੇ ਸ਼ਰਮ ਵੀ ਜਾਂਦੀ।
ਲੈ
ਇਹਨੂੰ ਰੋਂਦਾ ਹੋਊਗਾ ਨੀ ਕੋਈ।
ਅਸੀਂ ਬਹੁਤ ਬੜੀ ਤਿੰਨ ਜਾਣੀਆਂ ਇੱਕ ਟੈਨਸ਼ਨ ਪਾਲੀ ਬੈਠੀ ਆ, ਸਬਜ਼ੀ ਕਿਆ ਬਣਾਈਏ ਅੱਜ?
ਹਾਂ,
ਹੋਰ ਸਬਜ਼ੀ ਨੇ
ਅੱਛਾ,
ਤੁਸੀਂ ਸਾਨੂੰ ਸਬਜ਼ੀ ਦਾ ਦੱਸੋ ਵੀ ਕੀ ਬਣਾਈਏ।
ਟੈਨਸ਼ਨਾਂ ਪਾਈ ਪਈਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਮੇਰਾ ਪੁੱਤ ਕਾਇਮ ਜਾਵੇ ਲੈ।
ਹੁਣ ਹੋਈ ਕਾਇਮ ਜੀ।
ਦੱਸੋ ਮੜੀ ਜੀ ਕਿਆ ਸਬਜ਼ੀ ਬਣਾਈਏ?
ਸਬਜੀ ਕਿਆ ਬਣਾਉਂਗੇ ਯਾਰ? ਇਹ ਵੀ ਵੈਸੇ ਲੈ ਦੀ ਉਹ ਟੈਨਸ਼ਨ ਹੁੰਦੀ ਹੈ ਨਾ ਲੇਡੀਜ਼ ਨੂੰ।
ਹੋਰ ਅਰੇ ਖਾਣੇ ਵਾਲੀ ਟੈਨਸ਼ਨ ਨਹੀਂ ਹੁੰਦੀ, ਚੁੱਲ੍ਹੇ ਵਾਲੀ ਨੂੰ ਟੈਨਸ਼ਨ ਹੁੰਦੀ ਆ।
ਹੂੰ,
ਜਿਹਨੇ ਰੋਟੀਆਂ ਪਕਾਉਣੀਆਂ ਵੀ ਅੱਜ ਕਿਆ ਬਣਾਉਣਾ ਹੈ।
ਕਿਆ ਬਣਾਉਣਾ ਭਾਈ।
ਨਿਆਣਿਆਂ ਦਾ ਅੱਗੇ ਕਹਿ ਦੇਣਾ ਕਿਆ ਬਣਾਇਆ ਮਾਤਾ ਅੱਜ, ਆਹ ਸਬਜ਼ੀ ਕਿਆ ਬਣਾਈ ਹੈ।
ਹਾਂ,
ਮੈਂ ਮੰਮੀ ਨੂੰ ਕਹੀ, ਮੰਮੀ ਆਲੂ ਤੇ ਇਲਾਵਾ ਕੁਝ ਹੋਰ ਬਣਾ ਲਓ, ਸਭ ਕਾਸੇ ਚ ਆਲੂ ਆਲੂ ਪੈਂਦਾ ਵੀ ਦਿਲ ਨਹੀਂ।
ਆਲੂ ਤੇ ਇਲਾਵਾ ਤਾਂ ਫਿਰ ਪਨੀਰ ਦੀ ਭੁਰਜੀ ਉਹ ਬਣਨੀ, ਉਹ ਕੱਲ ਪਰਸੋਂ ਬਣਾਈ ਵੀ ਤੀ।
ਨਾ, ਇੱਕ ਦੋ ਖਾ ਲਈ ਅਸੀਂ ਦੋਨਾਂ ਜਾਣੀਆਂ ਨੇ, ਬਹੁਤ ਔਖੀਆਂ ਰਹੀਆਂ।
ਮੈਂ ਤਾਂ ਪਨੀਰ ਦੀ ਭੁਰਜੀ ਖਾ ਕੇ ਪਹਿਲਾਂ ਹੀ ਪੇਸ਼ੈਂਟ
ਬਹੁਤ ਔਖੀਆਂ ਰਹੀਆਂ।
ਨਹੀਂ, ਉਹ ਤਾਂ ਚੱਲ ਕੱਲ ਪਰਸੋਂ ਹੀ ਬਣਾਈ।
ਨਿੱਗਰ ਬਹੁਤ ਹੁੰਦੀ, ਇੱਕ ਸਵਾਦ ਦੇ ਮਾਰੇ ਸਰਦਾਰ ਜੀ ਜ਼ਿਆਦਾ ਖਾਓ ਜੀ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ। ਇੱਕ ਹੁੰਦੀ ਆ ਆਪਾਂ ਕਾਸੇ ਚੀਜ਼ ਦੇ ਵਿੱਚ ਬਣਾ ਪਾ ਕੇ ਬਣਾਉਣੀ, ਠੀਕ, ਉਹ ਵੱਖਰੀ ਗੱਲ ਆ।
ਹੂੰ ਹੂੰ ਹੂੰ
ਇੱਕ ਨੀਰਾ ਹੀ ਪਨੀਰ ਬਣਾਉਣਾ, ਉਹ ਥੋੜਾ ਜਿਹਾ ਖਰਾਬ ਕਰਦਾ ਜ਼ਿਆਦਾ।
ਓਏ
ਹੂੰ।
ਆਹ ਗੱਲ ਆ।
ਚੱਲ ਦਾਦੀ ਕੋਲ ਭੱਜ ਤੂੰ।
ਸਹੀ ਗੱਲ ਆ। ਉਹ ਲੱਡੂ, ਅੱਜ ਭਾਈ ਸਾਡੇ ਲੱਡੂ ਦੀ ਵਧਾਈ ਲੈਣ ਵੀ ਆਏ ਤੇ ਜੀ ਮਹੰਤ, ਤੇ ਚਲੋ ਵਧਾਈ ਤਾਂ ਦੇਣੀ ਤੀ, ਪਰ ਚਲੋ ਆਪਾਂ ਇਹੋ ਜੀ ਗੱਲ ਨਹੀਂ, ਵੈਸੇ ਕੋਈ ਖੁਸ਼
ਹਾਂ,
ਆਪ ਵੀ ਨੱਚੇ ਆਇਆ ਵਿੱਚ
ਖੁਸ਼ ਹੋ ਕੇ ਦਿੱਤੀ ਆ, ਪਰ ਬਾਈ ਟੀਕਾ ਬਹੁਤ ਮੋਟਾ ਲੱਗ ਗਿਆ।
ਚਲੋ ਕੋਈ ਨਾ।
ਉਹ ਉਹਨਾਂ ਦੇ ਭਾਗਾਂ ਦਾ ਸੀਗਾ ਉਹ ਲੈ।
ਟੀਕਾ ਬਹੁਤ ਮੋਟਾ ਲੱਗ ਗਿਆ, ਜ਼ੋਰ ਤਾਂ ਬਥੇਰਾ ਲਾਇਆ, ਮੈਂ ਕਿਹਾ ਚੱਲ ਘਟ ਜੂਗੇ, ਘਟ ਜੂਗੇ, ਘਟ।
ਜਿੰਨਾ ਉਹਨੇ ਬੀਜਿਆ ਤਾਂ ਉਹਨਾਂ ਵੱਢ ਲੇਗੀ।
ਪਰ ਕਿੱਥੇ ਘਟਦੇ, ਉਹ ਨਹੀਂ ਘਟਦੇ।
ਨਹੀਂ ਭਾਈ।
ਉਹ ਤਾਂ
ਜਿਹੜਾ ਕਹਿੰਦਾ ਨਾ ਵੀ ਲਿਆਓ ਘਟਾਣੇ ਨੂੰ, ਮੰਨਦੀ
ਸਿੱਧਾ ਹੀ ਕਹਿੰਦੇ ਮੇਰੇ ਕੋਲ ਗੱਲ ਕਰਾ ਲਿਆ।
ਹੋਰ ਹੋਰ
ਮੇਰੇ ਕੋਲ ਲਿਆਓ।
ਗੱਲ ਉਹੀ ਆ, ਉਹ ਫੇਰ ਕਹਿ ਦਿੰਦੇ ਬੁਲਾਓ ਭਾਈ, ਕਿਹਨੇ ਕਿਹਾ ਵੀ ਘੱਟ ਦਓ, ਫੇਰ ਬੰਦਾ ਕਿਆ ਕਹੇ।
ਹੋਰ।
ਚਲੋ ਵਧਾਈ ਮਹਾਰਾਜ ਨੇ ਖੁਸ਼ੀ ਦਿੱਤੀ ਆ, ਚੱਲ ਹਨਾ, ਵਧਾਈ ਵੀ ਅਗਲੇ ਨੇ।
ਚੱਲ ਪਰਮਾਤਮਾ ਨੂੰ ਖੁਸ਼ੀ ਲੈਂਦੀ ਤਾਂ ਆਉਂਦੇ ਵੀ। ਉਹ ਆਪ ਕਹਿੰਦੀ ਆ ਜੇ ਵਿਆਹ ਹੁੰਦਾ ਤਾਂ ਆਉਂਦੇ ਅਸੀਂ, ਜੇ ਕਿਤੇ ਮੁੰਡਾ ਹੁੰਦਾ ਤਾਂ ਆਉਂਦੇ ਆ।
ਬਿਲਕੁਲ।
ਨਹੀਂ ਕਦੇ ਤੁਹਾਡੇ ਵੜਦੇ ਕਿਸੇ ਦੇ।
ਹਾਂਜੀ।
ਕੌਣ ਪਤਾ ਨੀ ਕਿਆ ਕਹਿ ਕੇ ਗਈ ਆ।
ਚਾਚਾ ਜੀ ਕਿਹਦਾ ਪੁੱਤ ਤੁਹਾਡਾ?
ਤੇ ਸਾਡਾ ਭਾਈ ਮਨਕੀਰਤ ਵੀ ਅੱਜ ਨੱਚਿਆ ਫਿਰ ਨਾਲ। ਉਹ ਤੁਹਾਨੂੰ ਹਾਂ, ਉਹ ਤੁਹਾਨੂੰ ਅਗਲੇ ਬਲੌਗ 'ਚ ਵੈਸੇ ਦਿਖ ਜਾਣਾ।
ਹੁਣ ਵੀ ਨੱਚਣ ਨੂੰ ਫਿਰਦਾ ਹੈ।
ਇੱਕੋ ਲਖਤ ਜਿਹਾ ਬਦਲ ਗਿਆ, ਥੋੜਾ ਜਿਹਾ ਮੌਸਮ ਠੰਡਾ ਹੋ ਗਿਆ।
ਗਿੱਲਾ ਜਾਂਦਾ ਹਵਾ ਦਾ।
ਫਰਕ ਜਿਹਾ ਪੈ ਗਿਆ ਹਨਾ।
ਬੱਬੂ
ਮੱਖੀਆਂ ਕਿੰਨੀਆਂ ਬੈਠੀਆਂ ਨੇ ਮੱਖੀਆਂ।
ਮੇਰਾ ਤਾਂ ਮਿੱਠਾ ਮੁੱਠਾ ਲੱਗਿਆ।
ਮੱਠਾ ਲੱਗਿਆ ਵਾ ਕੋਈ ਚੁੰਨੀ ਪਰ ਮੁੱਲ ਦਾ।
ਮਨਕੀਰਤ।
ਮੈਂ ਕਹਿੰਦੀ ਮਨਕੀਰਤ ਦਾ ਹੀ ਲੱਗ ਗਿਆ ਹੋਣਾ ਦੁੱਧ ਦਾ ਤਾਂ।
ਮਨਕੀਰਤ ਏ, ਟਾਈਆਂ ਕਾਲਾ ਮੇਤੇ ਤੂੰ
ਹਾਂ।
ਨਾ ਦੁੱਧ ਤਾਂ ਨੀ ਕੱਢਿਆ ਇਹਨੇ।
ਦੋਕ ਕਾਹਦੇ ਨਾ ਖਾਣੀਆਂ।
ਨਾ ਕਹਿੰਦੀ ਨਾ,
ਮਨਕੀਰਤ ਦੀ,
ਕਹਿੰਦੀ ਟਾਈਆਂ ਨਹੀਂ ਖਾਣੀਆਂ।
ਕਹਿੰਦੀ ਕਟਾਈਆਂ ਖਾ ਲਓ, ਕਹਿੰਦੀ ਨਾ।
ਮਨਕੀਰਤ ਦੀਆਂ ਕਟਾਈਆਂ ਕਰ ਦੋ, ਕਟਾਈਆਂ ਕਰ ਦੋ ਮਨਕੀਰਤ ਦੀਆਂ।
ਇੱਧਰ ਆ ਜਾ ਮੇਰੀ ਸੋਨਾ।
ਕਰ ਦੋ,
ਦੇਖ ਤਾਂ ਸਹੀ, ਲੈ ਲੈ ਦੇਖ
ਕਰ ਦੋ। ਕੌਣ ਆ ਗਿਆ?
ਕਹਿੰਦੀ ਨਾ
ਕੌਣ ਆ ਗਿਆ?
ਲੈ ਭਾਈ, ਇੱਧਰ ਅਗਮ ਵੀ ਆ ਗਈ।
ਨਾ ਅੱਗੂ ਆ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆ ਜਾ ਆ ਜਾ ਆ ਜਾ ਆ ਜਾ ਮਟੋ ਜੀ।
ਇਹ ਵੀ ਵਿਚਾਰੀ ਦੇਖਦੀ ਹੁਣੀ ਕਦ ਸ਼ਾਮ ਹੋਊਗੀ, ਛੁੱਟੀ ਵਾਲੇ ਦਿਨ ਬਹੁਤ ਔਖਾ ਹੋ ਜਾਂਦਾ ਨਿਆਣੇ ਨੂੰ।
ਅੱਜ ਗਈ ਹੋਣੀ ਆ।
ਹਾਂ, ਭੱਜਿਆ ਭੱਜਿਆ ਆ, ਲੈ ਲੈ, ਖੁਸ਼ ਹੋ ਗਈ, ਦੇਖ,
ਅੱਜ ਤੱਕ
ਹਾਏ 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 ਇਹ ਲੈ।
ਖੁਸ਼ ਹੋ ਗਈ, ਖੁਸ਼ ਹੋ ਗਈ। ਲੈ ਲੈ, ਇਹ ਉਹ ਲੈ।
ਲੈ,
ਇਹਨੂੰ ਐ ਮੇਰਾ ਵੀਰ ਜੀ ਵੀ ਮੇਰਾ ਵੀਰ ਜੀ ਨਾ ਕੋਈ ਉਹ ਕਰ ਲਵੇ ਲੈ ਲਵੇ।
ਹਾਂ,
ਹਾਂ,
ਉਹਦਾ ਵੀ ਵੀਰ ਜੀ ਆ ਪੁੱਤ।
ਖੁਸ਼ ਹੋ ਜਾਂਦੀ ਆ।
ਪ੍ਰਭਵੀਰ ਤਾਂ ਆਂਦਾ ਹੀ ਨਹੀਂ ਹੈਗਾ।
ਉਹ ਤਾਂ ਕੱਲ੍ਹ ਆਇਆ ਤਾਂ, ਮੈਂ ਕਿਹਾ ਤੂੰ ਕਾਹਤੋਂ ਨਹੀਂ ਆਂਦਾ?
ਹਾਂ, ਉਹ ਘੱਟੇ ਆਉਂਦਾ।
ਉਹ ਤਾਂ ਆਪਣੀ ਟੌਰ 'ਚ ਹੀ ਆ ਉਹ ਤਾਂ।
ਹਾਂ।
ਅੱਛਾ।
ਉਹਦਾ ਜੇ ਉਹ ਉੱਥੇ ਖੜਾ ਵੀ ਹੈ ਨਾ, ਜੇ ਮੈਂ ਇੱਧਰ ਤੇ ਜਾਵਾਂ, ਗੋਲੀ ਵਾਂਗ ਸਪੀਡ ਕੇ ਅੰਦਰ ਵੜ ਜਾਣਾ ਜਦੇ ਜਾ ਕੇ।
ਹੁਣ ਨਹੀਂ ਆਂਦਾ ਹੈਗਾ।
ਹਾਂ।
ਰੋਕਦਾ ਉਹਨੂੰ ਪਾਪਾ।
ਨਿਆਣਾ ਏ। ਉਹ ਦੇਖ ਲੈ।
ਮੈਂ ਕਿਹਾ ਫੇਰ ਤੂੰ ਅੱਜ ਕੀ ਕਰਨ ਆ ਗਿਆ? ਕਹਿੰਦਾ ਮੈਂ ਲੁਕ ਕੇ ਆ ਗਿਆ।
ਦੇਖ ਲਓ, ਗੱਲਾਂ ਦੇਖ ਲਓ ਉਹਦੀਆਂ।
ਕਹਿੰਦਾ ਮੈਂ ਲੁਕ ਕੇ ਆ ਗਿਆ, ਉਹ ਹੈ ਨਹੀਂ ਤਾਂ ਘਲਾ।
ਲੈ।
ਇਹ ਨਿਆਣੇ ਵਾਲੇ ਯਾਰ।
ਭਾਜੀ ਨੇ ਇੱਕ ਅੱਧੀ ਵਾਰ ਕਿਤੇ ਜਾਣ ਤੇ ਰੋਕਤਾ ਹੋਣਾ ਬਸ, ਮੈਨੂੰ ਰੋਕਦਾ।
ਨਿਆਣੇ ਆ।
ਹੋਰ।
ਚਲੋ ਕੋਈ ਨਹੀਂ।
ਜਿੱਦਾਂ ਆਪਣੀਆਂ ਮੈਸਾਂ ਆਈਆਂ ਸੀਗੀਆਂ, ਉਹ ਬਾੜੇ 'ਚ ਖੜਾ ਦੇਖਦਾ ਸੀਗਾ ਕੰਧ ਕੋਲ।
ਹਾਂ।
ਪੇਸ਼ੇ ਦਾ ਦੁਪਹਿਰੇ ਕਿੰਨੀ ਧੁੱਪ ਸੀ।
ਮੈਂ ਕਿਹਾ ਆ ਜਾ। ਇਹ ਨਾ ਨਾ ਨਾ, ਇੱਥੇ ਹੀ ਠੀਕ ਆ ਕਹਿੰਦਾ। ਮੈਂ ਕਿਹਾ ਆਹੋ, ਇੱਥੇ ਠੀਕ ਆ।
ਵੈਸੇ ਵੀ ਸਕੂਲ ਜਾਣ ਲੱਗ ਪਿਆ ਹੁਣ ਉਹ।
ਹਾਂ, ਕੁਛ ਆਏ ਆ।
ਚਲੋ ਮੈਂ ਭਾਈ ਤੁਸੀਂ ਕਰੋ ਤਿਆਰੀ ਸਬਜ਼ੀ ਦੀ।
ਲੈ, ਟੈਨਸ਼ਨ ਤਾਂ ਮੁਕਾ ਕੇ ਜਾਓ।
ਮੈਂ ਕਿਹਾ ਉਹ ਦਾਲ ਬਣਾ ਲਓ, ਦਾਲ ਚ ਆਲੂ ਨਹੀਂ ਪੈਣੇ।
ਮੈਂ ਕਿਹਾ
ਬੈਠਣਾ ਕਹਿੰਦੀ ਦੇਖੀ।
ਦਾਲ ਹੀ ਦੇਖਦੇ ਆ।
ਦਾਲ ਬਣਾ ਲਓ ਕੋਈ।
ਬਹਿ ਜਾਓ, ਬਹਿ ਜਾਓ।
ਬਹਿ ਜਾ ਪੁੱਤ, ਬਹਿ ਜਾ।
ਕਹਿੰਦੀ ਮੂੰਗੀ ਮਸਰੀ ਬਣਾਈ ਹੈ।
ਮੂੰਗੀ ਮਸਰੀ ਬਣਾ ਲਓ। ਤੇ ਮੈਂ ਕਰਾਂ ਭਾਈ ਉੱਧਰ ਆਪਣਾ ਕੰਮ ਸ਼ੁਰੂ, ਚੁਆਈ ਕਰਨੀ ਹਜੇ, ਡਰੰਮ ਧੋ ਲਏ ਤੇ ਫੇਰ ਆਪਣਾ ਉੱਧਰ ਬਿੱਟੂ ਉਡੀਕਦਾ ਏ, ਗੋਹਾ ਚਕਾਈਏ ਹੁਣ, ਕੰਮ ਕਰੀਏ ਸ਼ੁਰੂ ਤੇ ਕੰਮ ਨਿਬੇੜੀਏ ਭਾਈ ਦਿਨ ਦਿਨ। ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।